यहाँ पर आप किसी को भी कंप्लेंट करो, कोई पुलिस वाला नहीं आता। सारे बड़े बड़े अधिकारी यहीं पर बैठे होते हैं।
ਜ਼ੀਰਕਪੁਰ ਦੇ ਵਿੱਚ ਪ੍ਰਾਪਰਟੀਆਂ ਨੂੰ ਲੈ ਕੇ ਬਿਲਡਰਾਂ ਦੇ ਘੁਟਾਲੇ ਦਿਨ ਬ ਦਿਨ ਸਾਹਮਣੇ ਆ ਰਹੇ ਨੇ। ਕ੍ਰਾਈਮ ਆਵਾਜ਼ ਵੱਲੋਂ ਪਹਿਲਾਂ ਵੀ ਦੋ ਘੁਟਾਲਿਆਂ ਦਾ ਖੁਲਾਸਾ ਕੀਤਾ ਗਿਆ ਹੈ। ਅੱਜ ਫਿਰ ਇੱਕ ਨਵਾਂ ਸਨਸਨੀਖੇਜ ਖੁਲਾਸਾ ਲੈ ਕੇ ਤੁਹਾਡੇ ਸਾਹਮਣੇ ਆਏ ਆ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇੱਕ ਇਹੋ ਜਿਹਾ ਮਾਮਲਾ ਜਿਹੜਾ ਕਿ ਇੱਕ MC ਵੱਲੋਂ ਐਡੀ ਜ਼ਬਰਦਸਤ ਤਰੀਕੇ ਨਾਲ ਮਨਮਾਨੀ ਕੀਤੀ ਜਾ ਰਹੀ ਹੈ। ਇਹ ਮਾਮਲਾ ਇੱਕ ਰੈਜ਼ੀਡੈਂਸ਼ੀਅਲ ਕਲੋਨੀ ਦਾ ਹੈ, ਜਿੱਥੇ ਉਸ MC ਵੱਲੋਂ ਆਪਣੀ ਮਨਮਰਜ਼ੀ ਕਰਦੇ ਆਪਣੀ ਐਸ਼ਗਾਹ ਬਣਾ ਰੱਖੀ ਹੈ ਔਰ ਸੁਸਾਇਟੀ ਦੇ ਜਿੰਨੇ ਵੀ ਲੋਕ ਨੇ ਔਰ ਉਹ ਬਹੁਤ ਪਰੇਸ਼ਾਨ ਨੇ। ਇਹ ਇੱਕ ਗੱਲ ਹੈ, ਬਟ ਇਸ ਤੋਂ ਜ਼ਿਆਦਾ ਹੋਰ ਸਨਸਨੀਖੇਜ ਖੁਲਾਸੇ ਕਰਦੇ ਹਾਂ। ਜੁੜੇ ਰਹੋ Crime Awaz India ਦੇ ਨਾਲ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ Hemant Mittal, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India ਤੇ ਅੱਜ ਗੱਲ ਕਰਾਂਗੇ ਪੀਰ ਮੁਸੱਲਾ ਦੇ ਵਿੱਚ ਪੈਂਦੇ ਇੱਕ ਰੈਜ਼ੀਡੈਂਸ਼ੀਅਲ ਸੁਸਾਇਟੀ ਦੀ, ਜਿਸ ਦਾ ਨਾਮ ਹੈ ਮੈਪਲ ਰੈਜ਼ੀਡੈਂਸੀ। ਮੈਪਲ ਰੈਜ਼ੀਡੈਂਸੀ ਉਸ ਵੇਲੇ ਸੁਰਖੀਆਂ ਦੇ ਵਿੱਚ ਆਈ ਜਦੋਂ ਇਸ ਦੇ 17 18 ਨੰਬਰ ਫਲੈਟ ਤੇ ਇਸ ਦੀ ਕਿਸੇ ਜਗ੍ਹਾ ਦੇ ਉੱਤੇ ਜਿੱਥੇ ਸੀਵਰੇਜ ਟਰਮੀਨਲ ਪੁਆਇੰਟ ਬਣਾਏ ਜਾਣੇ ਸੀ, STP ਬਣਾਏ ਜਾਣਾ ਸੀ, ਪਰ ਉਹ ਬਣ ਜਾਂਦੀ ਹੈ ਪੰਚਕੂਲਾ ਦੇ ਮੌਜੂਦਾ ਕਿਸੇ MC ਦੀ ਐਸ਼ਗਾਹ, ਜਿਸ ਨੂੰ ਨਾਮ ਦਿੱਤਾ ਜਾਂਦਾ ਹੈ Raj Mahal farm house. Raj Mahal farm house, ਜਿੱਥੇ ਉਹ ਸਾਰੀਆਂ ਕਮਰਸ਼ੀਅਲ ਗਤੀਵਿਧੀਆਂ ਹੁੰਦੀਆਂ ਨੇ ਜਿਹੜੀਆਂ ਕਿ ਇੱਕ ਰੈਜ਼ੀਡੈਂਸ ਕਲੋਨੀ ਦੇ ਵਿੱਚ ਕਤਈ ਗੈਰ ਕਾਨੂੰਨੀ ਮੰਨੀਆਂ ਜਾਂਦੀਆਂ ਨੇ, ਫਿਰ ਚਾਹੇ ਉਹ ਕਲੋਨੀ ਦੇ ਅੰਦਰ ਹੋਣ ਜਾਂ ਕਲੋਨੀ ਦੇ ਨਾਲ ਹੋਣ, ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਕਰਨਾ ਮੁਨਾਸਿਬ ਨਹੀਂ ਹੈ। ਬਟ ਉੱਥੇ ਉਸ MC ਦਾ ਇੰਨਾ ਦਬਦਬਾ ਹੈ ਕਿ ਉੱਥੇ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਉਸ ਦੇ ਨਾਲ ਨਾਲ ਉਸ ਜਗ੍ਹਾ ਨੂੰ ਵੀ ਗੈਰ ਕਾਨੂੰਨੀ ਤਰੀਕੇ ਨਾਲ ਉਸ ਨੂੰ ਬਣਾ ਕੇ, ਉਸ ਨੂੰ ਬਿਲਡ ਕਰਕੇ ਲੋਕਾਂ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਹਾਂ ਕੀ ਹੈ ਸਾਰਾ ਮਾਮਲਾ ਤੇ ਕੌਣ ਹੈ ਉਸ Raj Mahal farm ਹਾਊਸ ਦਾ ਰਾਜਾ, ਉਹ ਕਿਉਂ ਇਸ ਤਰੀਕੇ ਨਾਲ, ਕਿਸ ਦੇ ਪਿੱਛੇ ਕੀ ਹੈ ਉਸ ਦੇ ਪਿੱਛੇ ਦੀ ਪਾਵਰ, ਤਾਕਤ, ਜਿਸ ਕਰਕੇ ਉਹ ਆਪਣੀ ਇੰਨੀ ਮਨਮਰਜ਼ੀ ਕਰ ਰਿਹਾ ਹੈ।
ਸੁਨੀਤ ਸਿੰਗਲਾ, ਜਿਹੜਾ ਕਿ Raj Mahal farm ਹਾਊਸ ਦਾ ਕਥਿਤ ਤੌਰ ਤੇ ਕਿਹਾ ਜਾਂਦਾ ਹੈ ਕਿ ਇਹ ਇਸ ਦਾ ਮਾਲਕ ਹੈ, ਪਰ ਜਦੋਂ Crime Awaz India ਨੇ ਇਸ ਨਾਲ ਗੱਲ ਕਰਨੀ ਚਾਹੀ ਇਸ ਦੇ ਦਿੱਤੇ ਹੋਏ ਨੰਬਰ ਤੇ, ਤਾਂ ਇਹ ਸਾਫ਼-ਸਾਫ਼ ਮੁੱਕਰ ਗਿਆ। ਇਸ ਨੇ ਕਿਹਾ ਕਿ ਮੇਰਾ ਨਾਮ ਸਨੀ ਹੈ, ਇਹ ਮੇਰੇ ਕਿਸੇ ਰਿਸ਼ਤੇਦਾਰ ਦਾ ਹੈ, ਪਰ ਜਦ ਕਿ ਉਸ ਕਾਲ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਝੂਠ ਬੋਲ ਰਿਹਾ, ਕਿਉਂਕਿ ਉਸ ਦਾ ਹੀ ਉਹ ਆਫੀਸ਼ੀਅਲ ਨੰਬਰ ਹੈ ਜਿਸ ਦੇ ਉੱਤੇ ਇਹ ਗੱਲ ਕੀਤੀ ਗਈ ਸੀ ਔਰ ਉਸ ਦੀ ਆਵਾਜ਼ ਨੂੰ ਵੀ ਉੱਥੋਂ ਦੇ ਲੋਕਾਂ ਨੇ ਉਸ ਗੱਲ ਨੂੰ ਪੁਖਤਾ ਕੀਤਾ ਕਿ ਇਹ ਸੁਨੀਤ ਸਿੰਗਲਾ ਜੋ ਇਸ ਦਾ ਮਾਲਕ ਹੈ, ਉਸ ਦੀ ਹੀ ਆਵਾਜ਼ ਹੈ। ਔਰ ਇੰਨਾ ਹੀ ਨਹੀਂ, ਉਸ Raj Mahal ਦੇ ਅੰਦਰ ਖੜੇ ਹੋਏ, Farm House ਦੇ ਅੰਦਰ ਖੜੇ ਹੋਏ ਉਹਨਾਂ ਦੇ ਜੋ ਕਾਰਜਕਰਤਾ ਸੀ, ਵਰਕਰ ਸੀ, ਉਸ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਸਾਡੇ ਮਾਲਕ ਦੀ ਆਵਾਜ਼ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਇਹ ਮੈਪਲ ਰੈਜ਼ੀਡੈਂਸੀ, ਜਿਹੜਾ ਕਿ 17 18 ਨੰਬਰ ਫਲੈਟ ਸਨ, ਪਲਾਟ ਸਨ, ਜਿਸ ਦੇ ਉੱਤੇ ਇਹ ਸਾਰਾ Raj Mahal farm ਹਾਊਸ ਬਣਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇਹ ਸਾਰੇ ਦਾ ਸਾਰਾ ਏਰੀਆ ਇਹਨਾਂ ਨੇ ਕਵਰ ਕੀਤਾ ਹੈ, ਗਾਰਡਨ ਬਣਾ ਰੱਖਿਆ ਹੈ ਗੈਰ ਕਾਨੂੰਨੀ ਤਰੀਕੇ ਨਾਲ, ਜਿਹੜਾ ਕਿ ਨਕਸ਼ੇ ਦੇ ਵਿੱਚ ਵੀ ਨਹੀਂ ਹੈ। ਨਕਸ਼ਾ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਨਕਸ਼ਾ ਜਿਹੜਾ ਕਿ ਰੈਰਾ ਅਪਰੂਵਡ ਹੈ, ਉਸ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਕਿਵੇਂ ਆਪਣੇ ਆਪ ਮੈਨੇਜ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਇਸ ਦੇ ਉੱਤੇ ਇਹ Farm House ਬਣਾਇਆ ਗਿਆ, ਇਹ ਗਾਰਡਨ ਬਣਾਇਆ ਗਿਆ। ਔਰ ਧਿਆਨ ਦੇਣ ਵਾਲੀਆਂ ਗੱਲਾਂ ਇਹ ਨੇ ਕਿ ਇਸ Farm House ਦੇ ਵਿੱਚ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਦਾ ਸਰਕਾਰੀ ਸਮਾਨ ਲੱਗਿਆ ਹੋਇਆ ਹੈ, ਕਿ ਜਿਹੜਾ ਸਾਡਾ ਧਿਆਨ ਖਿੱਚਦਾ, ਇੱਕ ਵੱਡਾ ਸਵਾਲ ਸਾਡੇ ਸਾਹਮਣੇ ਪੈਦਾ ਕਰਦਾ ਹੈ ਕਿ ਅਗਰ ਇਹ ਪ੍ਰਾਈਵੇਟ ਹੈ ਔਰ ਜੈਨੂਅਨ ਤਰੀਕੇ ਨਾਲ ਬਣਿਆ ਹੋਇਆ ਹੈ, ਤਾਂ ਫਿਰ ਇੱਥੇ ਹਰਿਆਣਾ ਸਰਕਾਰ ਦਾ, ਪੰਚਕੂਲੇ ਦਾ ਸਰਕਾਰੀ ਸਮਾਨ ਕੀ ਕਰ ਰਿਹਾ? ਤੁਹਾਨੂੰ ਨਾਲ ਨਾਲ ਇਹ ਵੀ ਦਿਖਾਵਾਂਗੇ ਕਿ ਕਿਵੇਂ ਪੰਚਕੂਲਾ ਨਗਰ ਨਿਗਮ ਦੀ ਟਰਾਲੀ ਟਰੈਕਟਰ ਆਉਂਦਾ ਹੈ ਔਰ ਇਹ ਸਮਾਨ ਛੱਡ ਕੇ ਜਾਂਦਾ ਹੈ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਇਸ ਦੇ ਵਿੱਚ ਦਿਖਾਵਾਂਗੇ। ਪਰ ਹੁਣ ਫਿਰ ਗੱਲ ਕਰਦੇ ਹਾਂ ਕਿ ਉਸ ਗਾਰਡਨ ਦੀ, ਜਿੱਥੇ ਉਸ STP points, sewerage ਦੇ ਪੁਆਇੰਟ ਹੋਣੇ ਚਾਹੀਦੇ ਸੀ, ਉੱਥੇ ਇਹਨਾਂ ਨੇ ਬਣਾਇਆ ਸਵਿਮਿੰਗ ਪੂਲ। ਜੀ ਹਾਂ, ਸੀਵਰੇਜ ਦੀ ਥਾਂ ਤੇ ਸਵਿਮਿੰਗ ਪੂਲ ਬਣਾਇਆ ਗਿਆ ਹੈ ਔਰ ਜਿਹੜੀ ਜਿਮ ਬਣਾਈ ਗਈ ਹੈ, ਉਹ ਵੀ ਨਗਰ ਨਿਗਮ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਗਾਰਡਨਸ ਦੇ ਵਿੱਚ ਜਿਹੜੇ ਬਾਗ ਹੁੰਦੇ ਨੇ, ਸਰਕਾਰੀ ਗਾਰਡਨ ਹੁੰਦੇ ਨੇ, ਲੋਕਾਂ ਦੀ ਵਰਤੋਂ ਲਈ ਰੱਖਿਆ ਜਾਂਦਾ ਜਿਮ ਦਾ ਸਮਾਨ, ਉਹ ਵੀ ਸਾਰਾ ਸਰਕਾਰੀ ਸਮਾਨ ਇਸ ਦੇ ਅੰਦਰ ਪਿਆ। ਔਰ ਜਿਹੜੇ ਬੈਠਣ ਨੂੰ ਟੇਬਲ ਲਗਾਏ ਗਏ ਨੇ, ਉਹ ਵੀ ਸਾਰੇ ਨਗਰ ਨਿਗਮ ਦੇ ਨੇ। ਇਹ ਸਾਰੀਆਂ ਗੱਲਾਂ ਇਸ ਗੱਲ ਨੂੰ ਸਾਬਤ ਕਰਦੀਆਂ ਨੇ ਕਿ ਕੁਝ ਤਾਂ ਹੈ ਜੋ ਇੱਥੇ ਇਲੀਗਲ ਚੱਲ ਰਿਹਾ, ਗਲਤ ਚੱਲ ਰਿਹਾ ਹੈ। ਪਰ ਜਦੋਂ ਇਸ ਦੀ ਜਾਣਕਾਰੀ ਲੈਣੀ ਚਾਹੀ ਤਾਂ ਸਾਫ਼-ਸਾਫ਼ ਫੋਨ ਕਾਲ ਤੇ ਮੁੱਕਰਿਆ ਗਿਆ ਔਰ ਉਸ ਤੋਂ ਬਾਅਦ ਨਾ ਹੀ ਫੋਨ ਚੱਕਿਆ ਗਿਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਕਿ ਇਸ ਗੱਲ ਨੂੰ ਸਾਬਤ ਕਰਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਜਾਪਦੀ ਹੈ। ਹੁਣ ਅੱਗੇ ਗੱਲ ਕਰਦੇ ਹਾਂ ਕਿ ਇਹ ਗੈਰ ਕਾਨੂੰਨੀ ਕਿਵੇਂ ਹੈ।
ਇਹ ਮੈਪਲ ਰੈਜ਼ੀਡੈਂਸੀ ਦਾ ਨਕਸ਼ਾ ਜੋ ਤੁਸੀਂ ਦੇਖ ਰਹੇ ਹੋ, ਇਸ ਨਕਸ਼ੇ ਦੇ ਵਿੱਚ ਇੱਕ ਕਰਵ ਬਣੀ ਹੋਈ ਹੈ, ਇੱਕ ਟੇਲ ਬਣੀ ਹੋਈ ਹੈ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਜੋ ਗਾਰਡਨ, ਜੋ ਅਸੀਂ ਨਾਲ ਨਾਲ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਕਿ ਇੱਕ ਜੋ ਨਕਸ਼ਾ ਪਾਸ ਹੋਇਆ ਹੈ ਔਰ ਜਿਹੜਾ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਜਿਸ ਤੇ ਕਬਜ਼ਾ ਕੀਤਾ ਹੋਇਆ ਹੈ, ਉਹ ਉਸ ਨਕਸ਼ੇ ਤੋਂ ਬਾਹਰ ਦੀ ਜਗ੍ਹਾ ਹੈ ਜਿਸ ਨੂੰ ਇਹਨਾਂ ਨੇ ਕਬਜ਼ਾਇਆ ਹੋਇਆ ਹੈ। ਔਰ ਉਹ ਨਕਸ਼ਾ ਜੋ ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਔਰ ਇਹ ਗਾਰਡਨ ਜੋ ਬਾਗ ਇਹਨਾਂ ਨੇ ਬਣਾ ਰੱਖਿਆ ਹੈ, ਉਹ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਇਸ ਤੋਂ ਇਹ ਸਾਫ਼ ਪਤਾ ਲੱਗਦਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾਈ ਹੋਈ ਜਗ੍ਹਾ ਹੈ, ਜਿੱਥੇ ਇਹਨਾਂ ਨੇ ਆਪਣੀ ਮਨਮਰਜ਼ੀ ਨਾਲ ਇਹ Farm House ਬਣਾ ਰੱਖਿਆ ਹੈ ਔਰ Farm House ਦੇ ਵਿੱਚ ਇਹ ਸਾਰੀਆਂ ਆਪਣੀਆਂ ਸੁਵਿਧਾਵਾਂ ਦੇ ਅਨੁਸਾਰ ਇਹਨਾਂ ਨੇ ਇਹ ਸਾਰਾ ਸਿਸਟਮ ਤਿਆਰ ਕੀਤਾ ਹੋਇਆ ਹੈ। ਇਸ ਦੇ ਨਾਲ ਨਾਲ ਤੁਹਾਨੂੰ ਸੁਨੀਤ ਸਿੰਗਲਾ ਬਾਰੇ ਵੀ ਦੱਸਦੇ ਹਾਂ ਕਿ ਇਹ ਕੌਣ ਹੈ। ਇਹ ਅਸਲ ਦੇ ਵਿੱਚ ਮੌਜੂਦਾ ਪੰਚਕੂਲਾ ਵਾਰਡ ਸੈਕਟਰ 21 ਦਾ MC ਹੈ, ਜਿਹੜਾ ਕਿ ਵੋਟਾਂ ਵੇਲੇ ਬੀਜੇਪੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਚਲਾ ਗਿਆ ਸੀ। ਇਸ ਨੂੰ ਸ਼ਾਇਦ ਵਹਿਮ ਸੀ ਕਿ ਕਾਂਗਰਸ ਦੀ ਸਰਕਾਰ ਬਣੇਗੀ, ਪਰ ਹੋਇਆ ਇਸ ਦੀ ਸੋਚ ਦੇ ਬਿਲਕੁਲ ਉਲਟ। ਸਰਕਾਰ ਬਣੀ ਬੀਜੇਪੀ ਦੀ ਤਾਂ ਫਿਰ ਇਹ ਛਾਲ ਮਾਰ ਕੇ ਬੀਜੇਪੀ ਦੇ ਵਿੱਚ ਵਾਪਸ ਆਇਆ ਔਰ ਹੁਣ ਮੌਜੂਦਾ ਬੀਜੇਪੀ ਸਰਕਾਰ ਵੱਲੋਂ ਉਥੋਂ ਦਾ MC ਹੈ। ਔਰ ਇਸ ਦੇ ਨਾਲ ਨਾਲ ਸਥਾਨੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਰਾਤ ਨੂੰ 12-12 ਵਜੇ ਤੱਕ ਸ਼ਰਾਬ ਪੀਤੀ ਜਾਂਦੀ ਹੈ, ਕੁੜੀਆਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਨਚਾਇਆ ਜਾਂਦਾ ਹੈ, ਡੀਜੇ ਵਜਾਇਆ ਜਾਂਦਾ ਹੈ, ਜਿਸ ਦੇ ਨਾਲ ਸਾਡੀ ਸਾਰੀ ਕਲੋਨੀ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ। ਇੱਥੇ ਇੱਕ ਪਰਿਵਾਰ ਦਾ ਰਹਿਣਾ ਬਹੁਤ ਹੀ ਮੁਸ਼ਕਿਲ ਹੋ ਚੁੱਕਿਆ ਹੈ। ਰਾਤ ਨੂੰ ਇਹੋ ਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਨਸ਼ੇੜੀ ਲੋਕ ਇੱਥੇ ਬਹਿੰਦੇ ਨੇ, ਜੂਆ ਤੱਕ ਇੱਥੇ ਇਸ Farm House ਦੇ ਵਿੱਚ ਖੇਡਿਆ ਜਾਂਦਾ ਹੈ, ਜਿਸ ਦੀ ਪੁਸ਼ਟੀ ਇੱਥੋਂ ਦੇ ਸਥਾਨੀ ਲੋਕਾਂ ਨੇ ਕੀਤੀ। ਸਰ, ਕੀ ਨਾਮ ਹੈ ਤੁਹਾਡਾ?
ये मयंक।
ਮਯੰਕ ਜੀ, ਇਹ ਜੋ ਤੁਹਾਡਾ ਕਲੋਨੀ ਦਾ ਰੋਲਾ ਹੈ, ਪਿੱਛੇ ਦਿਖ ਰਿਹਾ ਹੈ ਰਾਜ ਮਹਿਲ ਦਾ Farm House ਕਰਕੇ ਲਿਖਿਆ ਹੋਇਆ ਹੈ, ਕੀ ਇਸ਼ੂ ਹੈ ਇਹਦਾ?
जी, इधर प्रोग्राम होते हैं पर्सनल, और ये जो बाहर से दूसरे व्हीकल्स आते हैं, खड़े होते हैं, लड़कियां आती हैं, लोग दारू पी के बाहर घूमते रहते हैं, डिस्टरबेंस होती है सारे सोसाइटी वालों को।
नहीं, अगले की खुद की प्रॉपर्टी है, अगला जो मर्जी करे, आपको क्या दिक्कत?
नहीं जी, ये सोसाइटी के नक्शे के हिसाब से इन्होंने कब्जा किया हुआ है, वो हमारी सोसाइटी का पार्ट है।
अच्छा, मतलब आप कह रहे हैं कि ये गैर कानूनी है।
हाँ जी, हाँ जी, गैर कानूनी है। हमने कंप्लेन भी किया, बट यहाँ पे बहुत आधिकारिक रूप पे बहुत बड़े बड़े लोग आते हैं, पार्टियाँ करते हैं, कोई सुनवाई नहीं हमारी। हमने कई बार कंप्लेन किया इस संबंध में।
ओके, मतलब आप यहीं रहते हैं इसी में?
मैं यहीं रहता हूँ, मेरा मकान नंबर 28 है।
ठीक है, ये सारी मैपल्स की प्रॉपर्टी है जहाँ पे इन्होंने कब्जा किया हुआ है?
हाँ जी, मैपल रेसिडेंसी की ये प्लॉटिंग है जो कटी थी, और ये दो प्लॉट है, बाकी सारी जो ज़मीनें हैं वो सोसाइटी की हिस्सा है, जिसमें इन्होंने अपना बाउंड्री बनवा लिया और पर्सनल काम करते हैं।
ठीक है,
और अंदर हमारा एसटीपी है, वो भी अभी बना नहीं है, वो इन्होंने वो भी कब्जा कर रखा है।
और पार्क भी कर रखा है।
हाँ।
तो ये मतलब कब से है?
ये कब से है ये?
ये एक्चुअली में जब हम लोग यहाँ पे आए थे तो बिल्डर ने हमको ये दिखाया था कि ये इधर ये पार्क का एरिया है, जो आधा इन्होंने कब्जा कर लिया है, पूरा दिखाया गया था पार्क, ठीक है ना। इसके अलावा एसटीपी बताई गई थी जो रेरा के नक्शे में अप्रूव हो रखा है। तो बिल्डर ने कोई काम करा के नहीं दिया। इसके बाद बिल्डर ने इसको सेल आउट कर दिया मतलब किसी दूसरी पार्टी को। तो दूसरी पार्टी जो है अब वो यहाँ पर कमर्शियल एक्टिविटी करती है, ठीक है ना। साथ साथ जो है यहाँ पर सड़कों पर आगे तक गाड़ियाँ लग जाती हैं, जिसकी वजह से जो है प्रॉब्लम होती है। तेज़ आवाज़ पे डीजे बजाते हैं रात को 12-12, 2-2 बजे तक, और हम लोग बोलें तो 8-10 लोग आके धमकाते हैं हम लोगों को।
अच्छा, तो ये आप जिनका ये है, जो इनके ऑनर हैं, आपने कभी उनसे बात करी है?
ऑनर से हमने बात करी है, वो यही कहते हैं कि नहीं होगी, लेकिन फिर कमर्शियल एक्टिविटी स्टार्ट हो जाती है यहाँ पे।
तो सर मतलब ये आपने इस जो ये नाजायज़ इन्होंने कब्जा किया हुआ है, इसकी जो इनकी ऑनर्स की गुंडागर्दी के ख़िलाफ़ आपने प्रशासन को कोई कंप्लेंट की या पुलिस डिपार्टमेंट के पास गए, रेरा के पास या कोई भी कंसर्न डिपार्टमेंट के पास आप गए?
पुलिस में एक बार मेरे ख्याल में ढकोली गए थे जी, तो उनकी कंप्लीट है हमारे पास, तो वहाँ से कोई कार्रवाई नहीं हुई जी।
कोई एक्शन नहीं हुआ?
नहीं, कोई एक्शन नहीं हुआ।
पुलिस ही नहीं आई है।
पुलिस ही नहीं आई।
पुलिस ही नहीं आई है।
बड़े बड़े अधिकारी
पुलिस जैसे ही यहाँ पे आते हैं इनको पता चल जाता है कि एड्रेस है, यहाँ आने के बाद यहाँ कोई नहीं आता है।
ये जो गेट आप देख रहे हो ना जी, ये हमारे कॉलोनी के मैप में नहीं है जी। एक गेट इधर लगाया है, एक उधर गली में लगा रखा है।
अच्छा, ये नहीं होना चाहिए।
नहीं जी,
गेट
हाँ जी, नक्शे में नहीं दिखाया हुआ जी, जहाँ पे हमारा एसटीपी है जी, जहाँ पे इन्होंने स्विमिंग पूल बना रखा है जी।
अच्छा, वो सीवरेज के जो पॉइंट्स हैं लगने होते हैं,
प्लांट है, हाँ जी, वहाँ पे इन्होंने बना रखा है जी, वो स्विमिंग पूल बना रखा है जी।
ये आगे तक रोड एंड है
जी, वहाँ पे रोड बंद है जी, जहाँ पे रोड इन्होंने अपना बंद कर दिया जी।
यहाँ पर आप किसी को भी कंप्लेंट करो कोई पुलिस वाला नहीं आता, सारे बड़े बड़े अधिकारी यहीं पर बैठे होते हैं। आप पुलिस वालों को बोलते हो चुपचाप आके चुपचाप यहाँ से वापस।
अब दिवाली के दिनों में तो जहाँ पे रोज वो क्या खेलते हैं, वो जुआ हो गया जैसे
पार्टियाँ होती यहाँ पर कम से कम भी 10-10, 12-12 गाड़ियाँ खड़ी होती है। अगर आप एक बंदे को बोलोगे तो 8-10 बंदे इकट्ठे होकर आते हैं। और अब आपको पता है सोसाइटी वाले कहाँ सारे अपने अपने बिजी होते हैं, वो लड़ाई के झगड़े पे उतर आते हैं। लेडीज़ होती हैं, लेडीज़ वैसे ही घूम रही होती हैं, दूसरी हमारे घर की जो लेडीज़ है वो भी डर के मारे बाहर आ पाती है।
बाहर निकलती जी, माहौल ही इतना बन जाता है।
बाकी रेरा में भी केस लगा हुआ है हमारा, रेरा में भी हम गए हैं।
तो रेरा का क्या रिप्लाई है इसमें?
रेरा में अभी हमारी 3-4 तो हो चुके हैं मेरे ख्याल, तो अभी उन्होंने इनकम्प्लीट है जी वो।
नहीं तो वो उन्होंने बाकी इनकी सारा ये देखा है?
नहीं, इनकी तरफ से हमें ऑफर आई है कि भी हमारे साथ कंप्रोमाइज कर लो।
क्या कंप्रोमाइज करना है?
कि भी हम बात करो, आप पता नहीं वो तो यहाँ आते नहीं, वो कहते हम हमारे पास आ जाओ, हम वहाँ पे क्यों जाएं।
जी बिल्कुल
ठीक है ना। तो अभी वो इनकम्प्लीट है जी।
ਜਿਵੇਂ ਕਿ ਆਪਾਂ ਸੁਣਿਆ ਲੋਕਾਂ ਦੀਆਂ ਕੀ ਕੀ ਤਕਲੀਫਾਂ ਨੇ ਔਰ ਇਸ ਦੇ ਬਿਲਡਰ ਦੇ ਖਿਲਾਫ ਵੀ ਲੋਕਾਂ ਦਾ ਗੁੱਸਾ ਫੁੱਟ ਕੇ ਆ ਰਿਹਾ ਹੈ, ਕਿਉਂਕਿ ਉਹਨਾਂ ਵੱਲੋਂ ਜੋ ਵਾਅਦੇ ਕੀਤੇ ਗਏ ਸੀ ਉਹ ਨਹੀਂ ਨਿਭਾਏ ਗਏ, ਜਿਸ ਦੇ ਵਿੱਚੋਂ ਇੱਕ ਮੇਨ ਮੁੱਦਾ ਪਾਣੀ ਦੀ ਟੈਂਕੀ ਦਾ ਹੈ ਕਿ ਇਸ ਕਲੋਨੀ ਦੇ ਵਿੱਚ, ਇਸ ਰੈਜ਼ੀਡੈਂਸ਼ੀਅਲ ਸੁਸਾਇਟੀ ਦੇ ਵਿੱਚ ਪਾਣੀ ਦੀ ਟੈਂਕੀ ਦਾ ਨਾ ਹੋਣਾ ਔਰ ਜੋ ਇਹਨਾਂ ਨੂੰ ਗਾਰਡਨ ਦਿੱਤੇ ਗਏ ਸੀ, ਇਹਨਾਂ ਨਾਲ ਵਾਅਦੇ ਕੀਤੇ ਗਏ ਸੀ, ਉਹ ਵੀ ਪੂਰੇ ਨਹੀਂ ਕੀਤੇ ਗਏ। ਔਰ ਉਸ ਤੋਂ ਬਾਅਦ ਇਹ ਗੈਰ ਕਾਨੂੰਨੀ ਤਰੀਕੇ ਨਾਲ 17 18 ਨੰਬਰ ਪਲਾਟ ਦੇ ਉੱਤੇ ਇਹ Raj Mahal farm ਹਾਊਸ ਦਾ ਬਣਾਇਆ ਜਾਣਾ ਔਰ ਉੱਥੇ ਹੀ ਗੈਰ ਕਾਨੂੰਨੀ ਔਰ ਗੈਰ ਵੈਸ਼ਵਿਕ ਗਤੀਵਿਧੀਆਂ ਕੀਤਾ ਜਾਣਾ। ਔਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ Farm House, ਇਹ ਮੈਪਲ ਰੈਜ਼ੀਡੈਂਸੀ ਕਲੋਨੀ ਜੋ ਹੈ ਪੰਜਾਬ ਦੇ ਜ਼ੀਰਕਪੁਰ ਦੇ ਪੀਰ ਮੁਸੱਲਾ ਏਰੀਆ ਦੇ ਵਿੱਚ ਆਉਂਦੀ ਹੈ ਔਰ ਜਦ ਕਿ ਇਹ ਸਾਰਾ ਸਮਾਨ ਹੈ ਹਰਿਆਣਾ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ। ਔਰ ਇਹ ਵੀ ਵੱਡਾ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ ਕਿ ਐ ਕਿਉਂ, ਕਿਵੇਂ ਇਹਨਾਂ ਲੋਕਾਂ ਨੂੰ ਇੰਨੀ ਹਿੰਮਤ ਮਿਲਦੀ ਹੈ, ਕਿਵੇਂ ਇਹਨਾਂ ਲੋਕਾਂ ਦੇ ਹੌਸਲੇ ਬੁਲੰਦ ਹੁੰਦੇ ਨੇ ਇਸ ਤਰੀਕੇ ਨਾਲ ਲੋਕਾਂ ਨਾਲ ਖਿਲਵਾੜ ਕਰਨ ਦਾ ਔਰ ਸਰਕਾਰਾਂ ਨਾਲ ਖਿਲਵਾੜ ਕਰਨ ਦਾ। ਕੌਣ ਇਹਨਾਂ ਨੂੰ ਤਾਕਤ ਦਿੰਦਾ ਹੈ ਕਿ ਇਸ ਤਰੀਕੇ ਨਾਲ ਇਹ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਸਕਣ? ਉਹਨਾਂ ਦਾ ਚੈਨ ਸਕੂਨ ਖੋਹਣ ਦੇ ਵਿੱਚ ਇਹ ਲੋਕ ਦਿਨ ਰਾਤ ਆਪਣੀ ਐਸ਼ਗਾਹ ਦੇ ਵਿੱਚ ਲੱਗੇ ਹੋਏ ਨੇ, ਪਰ ਲੋਕ ਨੇ ਇਹਨਾਂ ਤੋਂ ਬਹੁਤ ਨਾਰਾਜ਼ ਜਾਪਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੀ ਜਲਦੀ ਕਾਰਪੋਰੇਸ਼ਨ ਇਸ ਦੇ ਉੱਤੇ ਜਾਂ ਰੇਰਾ ਜਾਂ ਕੋਈ ਵੀ ਸੰਬੰਧਿਤ ਡਿਪਾਰਟਮੈਂਟ ਇਸ ਦੇ ਉੱਤੇ ਐਕਸ਼ਨ ਲੈਂਦਾ ਹੈ ਜਾਂ ਇਸ ਨੂੰ ਢਾਇਆ ਜਾਂਦਾ ਹੈ, ਬੰਦ ਕਰਵਾਇਆ ਜਾਂਦਾ ਹੈ। ਸਾਡੀ ਸਰਕਾਰ ਨੂੰ ਔਰ ਸੰਬੰਧਿਤ ਵਿਭਾਗ ਨੂੰ ਇਹ ਅਪੀਲ ਹੈ ਕਿ ਇਸ ਤੋਂ ਜਲਦ ਤੋਂ ਜਲਦ ਐਕਸ਼ਨ ਲੈਂਦੇ ਹੋਏ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਜਿਹੜੀ ਵੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਹੋਈ ਜਾਂ ਕੀਤੀ ਹੋਈ ਕੰਸਟਰਕਸ਼ਨ ਹੈ, ਉਸ ਨੂੰ ਜੇਸੀਬੀ ਨਾਲ ਢਾਇਆ ਜਾਵੇ ਔਰ ਇਸ ਦੇ ਮਾਲਕ ਦੇ ਉੱਤੇ ਬਣਦੀ ਕਾਰਵਾਈ ਕਰਕੇ ਉਸ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਜਾਂ ਉਸ ਤੇ ਬਣਦਾ ਜੁਰਮਾਨਾ ਲਾਇਆ ਜਾਵੇ।